ਜੋ ਵਾਹਿਗੁਰੂ ਜੀ ਨੇ, ਪ੍ਰਭੂ ਪਰਮਾਤਮਾ ਨੇ ਸੰਸਾਰ ਪੈਦਾ ਕੀਤਾ ਕਿ ਉਸ ਸੰਸਾਰ ਨੂੰ, ਉਸ ਸੰਸਾਰ ਦੇ ਪਦਾਰਥਾਂ ਨੂੰ, ਜਿਹੜੇ ਇਹ ਜੀਅ ਨੇ, ਉਹ ਜੀਆਂ ਨੂੰ ਤਿੰਨ ਅਵਸਥਾਵਾਂ ਦੇ ਵਿੱਚੋਂ ਨਿਕਲ ਕੇ ਜਾਣਾ ਪੈਂਦਾ, ਜਿਹਦੇ ਬਾਬਤ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ, ਬਾਲ, ਜਵਾਨੀ ਔਰ ਬਿਰਧ ਫੁਨ ਤੀਨ ਅਵਸਥਾ ਜਾਣ। ਇਹ ਜਿੰਨੇ ਵੀ ਭੌਤਿਕ ਪ੍ਰਾਣੀ ਨੇ, ਜੋ ਪ੍ਰਾਣਾਂ ਦੇ ਆਸਰੇ ਨੇ, ਰਿਜ਼ਕ ਦੇ ਆਸਰੇ ਨੇ, ਉਹਨਾਂ ਸਾਰਿਆਂ ਦੇ ਉੱਤੇ ਇਹ ਜਿਹੜੇ ਬਚਨ ਨੇ ਢੁਕਦੇ ਨੇ, ਲਾਗੂ ਹੁੰਦੇ ਨੇ ਕਿ ਇਹਨਾਂ ਤਿੰਨਾਂ ਸਟੇਜਾਂ ਦੇ ਵਿੱਚੋਂ ਹਰ ਇੱਕ ਪਸ਼ੂ, ਹਰ ਇੱਕ ਪੰਛੀ ਤੇ ਹਰ ਇੱਕ ਮਨੁੱਖ ਇਹਨਾਂ ਤਿੰਨਾਂ ਸਟੇਜਾਂ ਦੇ ਵਿੱਚੋਂ ਹੋ ਕੇ ਨਿਕਲਦਾ, ਗੁਜ਼ਰਦਾ ਹੈ। ਮਹਾਰਾਜ ਕਹਿੰਦੇ ਨੇ ਬਾਲ, ਜਵਾਨੀ ਔਰ ਬਿਰਧ ਫੁਨ, ਆ ਤਿੰਨ ਅਵਸਥਾਵਾਂ ਨੇ ਮਨੁੱਖ ਦੀਆਂ। ਇਹ ਤਿੰਨੇ ਹੀ ਅਵਸਥਾਵਾਂ ਪਸ਼ੂ ਦੀਆਂ ਵਿੱਚ ਵੀ ਆਉਂਦੀਆਂ ਨੇ, ਤਿੰਨੇ ਹੀ ਅਵਸਥਾਵਾਂ ਪੰਛੀਆਂ ਦੇ ਵਿੱਚ ਵੀ ਆਉਂਦੀਆਂ ਨੇ। ਤੇ ਮਹਾਰਾਜ ਕਹਿੰਦੇ ਨੇ ਕਿ ਇਹਨਾਂ ਤਿੰਨਾਂ ਅਵਸਥਾਵਾਂ ਦੇ ਵਿੱਚ ਤੂੰ ਕਿਸੇ ਵੀ ਅਵਸਥਾ ਦੇ ਵਿੱਚ ਉਸ ਨੂੰ ਯਾਦ ਕਰੇ, ਉਸ ਨੂੰ ਚੇਤੇ ਕਰ ਲਵੇਂ। ਤੇ ਸਤਿਗੁਰ ਦੀ ਬਾਣੀ ਕਹਿੰਦੀ ਹੈ, ਹਰ ਕੋ ਨਾਮ ਸਦਾ ਸੁਖਦਾਈ। ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ, ਕਿਸੇ ਨੇ ਬਚਪਨ ਦੇ ਵਿੱਚ ਲਿਆ, ਜਿਨ੍ਹਾਂ ਦਾ ਜ਼ਿਕਰ ਗੁਰਬਾਣੀ ਧਰੂ ਪ੍ਰਹਿਲਾਦ ਦਾ ਕਰਦੀ ਹੈ ਕਿ ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿਵੇਂ ਧਰੂ ਤੇ ਪ੍ਰਹਿਲਾਦ ਨੇ ਜਪਿਆ ਛੋਟੀ ਜੀ ਉਮਰ ਦੇ ਅੰਦਰ। ਫਿਰ ਸਤਿਗੁਰ ਦੀ ਬਾਣੀ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਕਈ ਵਾਰੀ 12 ਬਰਸ ਬਾਲ ਤਨ ਬੀਤੇ, ਕਈ ਵਾਰੀ ਬੰਦੇ ਨੂੰ ਸੋਝੀ ਨਹੀਂ ਹੁੰਦੀ, ਕਈ ਵਾਰੀ ਬੰਦੇ ਨੂੰ ਸਮਝ ਨਹੀਂ ਲੱਗਦੀ, ਬਚਪਨਾ ਸੀ। ਤੇ ਮਹਾਰਾਜ ਕਹਿੰਦੇ ਨੇ ਇਸ ਬਚਪਨੇ ਦੇ ਅੰਦਰ ਚੌਥੇ ਪਿਆਰ ਉਪੰਨੀ ਖੇਡ, ਬੰਦੇ ਦੀ ਜਿਹੜੀ ਬੱਚੇ ਦੀ ਸੁਰਤ ਹੈ ਉਹ ਖੇਡਾਂ ਦੇ ਵਿੱਚ ਹੋ ਜਾਂਦੀ ਹੈ।
ਹਜ਼ੂਰ ਕਹਿੰਦੇ ਨੇ 12 ਜਿਹੜੇ ਸਾਲ ਨੇ ਉਹ ਬਚਪਨ ਦੇ ਵਿੱਚ ਬਤੀਤ ਹੋ ਜਾਂਦੇ ਨੇ। ਜੇ ਬਾਬਾ ਬੁੱਢਾ ਸਾਹਿਬ ਜੀ ਵਾਂਗ ਬਣ ਕੇ ਗੁਰੂ ਚਰਨਾਂ ਦੇ ਵਿੱਚ ਨਹੀਂ ਆਇਆ ਤੇ ਕੋਈ ਗੱਲ ਨਹੀਂ, ਜਵਾਨੀ ਅਜੇ ਤੇਰੇ ਕੋਲ ਪਈ ਹੈ। ਇਹ ਜਵਾਨੀ ਵਾਹਿਗੁਰੂ ਜੀ ਨੇ ਸਾਨੂੰ ਦਿੱਤੀ ਹੈ। ਜੇ ਸਵਾਸਾਂ ਦੇ ਵਿੱਚ, ਭਾਗਾਂ ਦੇ ਵਿੱਚ ਸਵਾਸ ਤੇ ਉਮਰ ਲਿਖੀ, ਜਵਾਨੀ ਜ਼ਰੂਰ ਆਵੇਗੀ। ਜੋ ਚੀਜ਼ ਵਾਹਿਗੁਰੂ ਜੀ ਨੇ ਲਿਖ ਦਿੱਤੀ ਆ ਉਹ ਕਿਤੇ ਨਹੀਂ ਜਾਂਦੀ। ਤੇ ਮਹਾਰਾਜ ਕਹਿੰਦੇ ਨੇ 12 ਬਰਸ ਬਾਲ ਤਨ ਬੀਤੇ, 20 ਵਰਸ਼ ਕਛ ਤਪ ਨਾ ਕੀਓ। ਕਬੀਰ ਸਾਹਿਬ ਆਖਦੇ ਨੇ ਕਿ 12 ਤੇ ਅਣਜਾਣ ਪੁਣੇ ਦੇ ਵਿੱਚ ਚਲੇ ਗਏ ਨਾ, ਸਮਝ ਹੀ ਨਹੀਂ ਲੱਗੀ। ਤੇ 12 ਤੇ ਪਲੱਸ 20 ਕਰ ਦਿਓ, ਕਿੰਨੇ ਬਣ ਜਾਂਦੇ ਨੇ? 32। 32 ਤੱਕ ਬੰਦਾ ਮੈਚੁਰ ਹੋ ਜਾਂਦਾ ਕਿ ਸਮਝਦਾਰ ਹੋ ਜਾਂਦਾ ਹੈ, ਸਿਆਣਾ ਹੋ ਜਾਂਦਾ। ਮਹਾਰਾਜ ਕਹਿੰਦੇ ਨੇ 32 ਸਾਲ ਦਾ ਹੋ ਗਿਆ ਪਿਆਰਿਆ, ਅਜੇ ਵੀ ਪਰਮਾਤਮਾ ਦੀ ਪ੍ਰੇਮਾ ਭਗਤੀ ਅੰਦਰੋਂ ਪ੍ਰਗਟ ਨਹੀਂ ਹੋਈ, ਅਜੇ ਵੀ ਵਾਹਿਗੁਰੂ ਜੀ ਦਾ ਨਾਮ ਉਹ ਤੇਰੇ ਹਿਰਦੇ ਦੇ ਵਿੱਚ ਨਹੀਂ ਵਸਿਆ। ਗੁਰਦੇਵ ਮਹਾਰਾਜ ਕਹਿੰਦੇ ਨੇ ਜਵਾਨੀ ਵੀ ਜਾ ਰਹੀ ਹੈ, ਜਵਾਨੀ ਜਾ ਰਹੀ ਹੈ, ਬੁਢੇਪਾ ਆ ਰਿਹਾ ਹੈ। ਤੇ ਕਬੀਰ ਸਾਹਿਬ ਆਖਦੇ ਨੇ ਰੈਣ ਗਈ ਮਤ ਦਿਨ ਭੀ ਜਾਏ। ਰੈਣ ਦੇ ਅਰਥ ਨੇ ਰਾਤ, ਰਾਤ ਦੇ ਅਰਥ ਕੀ ਨੇ? ਕਾਲੀ ਬੋਲੀ ਰਾਤ। ਕਾਲੀ ਬੋਲੀ ਰਾਤ ਨੂੰ ਕੀ ਹੁੰਦਾ ਕਿ ਮਨੁੱਖ ਨਿਸ਼ਚਿੰਤ ਹੋ ਕੇ ਬੜਾ ਇਤਮਿਨਾਨ ਦੇ ਨਾਲ ਆਰਾਮ ਕਰਦਾ ਕਿ ਜਵਾਨੀ ਦੇ ਵਿੱਚ ਕੋਈ ਫਿਕਰ ਨਹੀਂ ਹੈ, ਕੋਈ ਚਿੰਤਾ ਨਹੀਂ ਹੈ, ਕੋਈ ਲੱਕ ਨਹੀਂ ਦੁਖਣਾ, ਕੋਈ ਲੱਤ ਨਹੀਂ ਦੁਖਣੀ, ਕੋਈ ਬਾਂਹ ਨਹੀਂ ਦੁਖਣੀ। ਬੰਦਾ ਐ ਇਤਮਿਨਾਨ ਦੇ ਨਾਲ ਬੇਫਿਕਰ ਹੋ ਕੇ ਕਦੀ ਇੱਧਰ ਦੌੜਦਾ ਹੈ, ਕਦੀ ਉੱਧਰ ਦੌੜਦਾ ਹੈ। ਸਾਹਿਬ ਦੀ ਬਾਣੀ ਕਹਿੰਦੀ ਹੈ ਮਾਟੀ ਕੋ ਪੁੱਤਰੋ ਕੈਸੇ ਨਚਤ ਹੈ। ਮਾਟੀ ਕਾ ਜਿਹੜਾ ਇਹ ਪੁਤਲਾ ਹੈ ਇਹ ਕਿਵੇਂ ਨੱਚਦਾ ਫਿਰਦਾ ਹੈ। ਦੇਖੇ ਦੇਖੇ ਸੁਨੇ ਬੋਲੇ ਦੋਰਿਓ ਫਿਰਤ ਹੈ। ਇਹ ਦੇਖਦਾ ਵੀ ਹੈ, ਸੁਣਦਾ ਵੀ ਹੈ, ਬੋਲਦਾ ਵੀ ਹੈ। ਮਹਾਰਾਜ ਕਹਿੰਦੇ ਨੇ ਪਰ ਇਹਦੇ ਅੰਦਰ ਅਗਿਆਨਤਾ ਹੈ। ਅਗਿਆਨਤਾ ਕੀ ਹੈ? ਬੇਸਮਝੀ ਹੈ। ਕਬੀਰ ਸਾਹਿਬ ਜੀ ਫਰਮਾ ਰਹੇ ਨੇ ਕਿ ਪਿਆਰਿਓ, ਜਦੋਂ ਤੱਕ ਜਵਾਨੀ ਹੈ ਉਦੋਂ ਤੱਕ ਗਾਫਲਤਾ ਦੀ ਨੀਂਦ ਸੁੱਤਾ ਗਿਆ। ਰੈਣ ਗਈ ਮਤ ਦਿਨ ਭੀ ਜਾਏ। ਰਾਤ ਚਲੀ ਗਈ ਹੈ, ਤੇ ਮਤਾਂ ਕਿਤੇ ਦਿਨ ਵੀ ਚਲਾ ਜਾਵੇ। ਮਹਾਰਾਜ ਕਹਿੰਦੇ ਨੇ ਰਾਤ ਜਿਹੜੀ ਗਈ ਆ ਉਹ ਚਲੀ ਗਈ ਹੈ, ਬਤੀਤ ਹੋ ਗਈ ਹੈ। ਇਸ ਬੁਢੇਪੇ ਨੂੰ ਵਾਹਿਗੁਰੂ ਜੀ ਦੇ ਨਾਮ ਤੋਂ ਬਗੈਰ ਜਾਣਨਾ। ਧੰਨ ਗੁਰੂ ਅਮਰਦਾਸ ਮਹਾਰਾਜ ਜੀ 72 ਸਾਲਾਂ ਦੀ ਉਮਰ ਦੇ ਵਿੱਚ ਗੁਰਤਾ ਗੱਦੀ ਦੇ ਉੱਤੇ ਬੈਠਦੇ ਨੇ। 72 ਸਾਲ ਦੀ ਉਮਰ ਦੇ ਅੰਦਰ ਬਾਬਾ ਫਰੀਦ ਸਾਹਿਬ ਜੀ ਆਖਦੇ ਨੇ, ਕਾਲੀ ਜਿਨੀ ਨਾ ਰਵਿਓ। ਕਾਲੀ ਜਵਾਨੀ, ਜਵਾਨੀ ਦੇ ਵਿੱਚ ਕੀ ਹੈ? ਜ਼ੋਰ ਹੈ। ਜਵਾਨੀ ਦੇ ਵਿੱਚ ਜ਼ੋਰ ਹੈ ਪਰ ਤਜਰਬਾ ਬਿਲਕੁਲ ਨਹੀਂ ਹੈ। ਜਵਾਨੀ ਦੇ ਵਿੱਚ ਤਾਕਤ ਤੇ ਹੈ ਪਰ ਸਮਝ ਕੋਈ ਨਹੀਂ ਹੈ। ਫਰੀਦ ਸਾਹਿਬ ਆਖਦੇ ਨੇ, ਕਾਲੀ ਜਿਨੀ ਨਾ ਰਾਵਿਓ, ਜਿਨੇ ਜਵਾਨੀ ਦੇ ਵਿੱਚ ਵਾਹਿਗੁਰੂ ਜੀ ਨੂੰ ਯਾਦ ਨਹੀਂ ਕੀਤਾ, ਫਿਰ ਕੀ ਮੁਸ਼ਕਲ ਪੈਂਦੀ ਹੈ? ਮਹਾਰਾਜ ਕਹਿੰਦੇ ਨੇ, ਧੌਲੀ ਰਾਵੈ ਕੋਏ। ਧੌਲੀ, ਜਦੋਂ ਧੌਲੇ ਆ ਜਾਂਦੇ ਨੇ, ਇਹ ਜਿਹੜੇ ਧੌਲੇ ਨੇ ਨਾ, ਇਹ ਸੰਦੇਸ਼ਾ ਹੈ ਪਿਆਰਿਓ, ਇਹ ਸੰਦੇਸ਼ਾ ਹੈ। ਮੈਨੂੰ ਯਾਦ ਹੈ ਮੈਂ ਇੱਕ ਵਾਰ ਇੱਕ ਸਾਖੀ ਸੁਣਾਈ ਸੀ। ਉਹ ਸਾਖੀ ਬੜੀ ਪਿਆਰੀ ਹੈ। ਸਾਖੀ ਦਾ ਅਰਥ ਹੁੰਦਾ ਹੈ ਜਿਹੜੀ ਸੱਚ ਦੇ ਨੇੜੇ ਤੇੜੇ ਹੈ, ਜੋ ਸਾਨੂੰ ਸੁੱਤਿਆਂ ਨੂੰ ਜਗਾ ਦਿੰਦੀ ਹੈ, ਜੋ ਸਾਨੂੰ ਸਿੱਖਿਆ ਦੇ ਨਾਲ ਭਰ ਦਿੰਦੀ ਹੈ, ਤਾਂ ਜੋ ਅਸੀਂ ਆਪਣੀ ਗਲਤੀ ਜੀਵਨ ਦੇ ਵਿੱਚ ਉਹ ਗਲਤੀ ਨਾ ਕਰੀਏ ਜੋ ਸਾਖੀ ਦੇ ਵਿੱਚ ਪ੍ਰਗਟ ਕੀਤੀ ਗਈ ਹੈ।